Deere 5310, colour Swift B3 ਆ ਗਿਆ ਜੀ। ਇਹ ਟੌਪ ਮਾਡਲ ਵਾਲਾ ਟਰੈਕਟਰ ਹੈ ਜੀ। ਇਹ ਪੰਜਾਬ ਨੰਬਰ ਆ ਕਿ ਹਰਿਆਣਾ?
ਪੰਜਾਬ ਵੀਰੇ।
ਆ ਗਿਆ ਜੀ ਆਈਸ਼ਰ। ਇਹ ਮਾਡਲ ਕਿੰਨੇ ਆ ਜੀ?
ਇਹ 95 ਆ ਜੀ।
95 ਮਾਡਲ ਆ। ਇਹ ਵੀ ਪੰਜਾਬ ਆ ਕਿ ਹਰਿਆਣਾ ਨੰਬਰ?
ਇਹ ਵੀ ਪੰਜਾਬ ਨੰਬਰ ਆ ਜੀ।
ਡਿਮਾਂਡ ਇਹਦੀ ਜੀ?
ਇਹਦੀ 1.10 ਆ ਜੀ।
1,10,000 ਰੁਪਇਆ ਡਿਮਾਂਡ ਆ। ਲੱਖ ਕੁ ਦਾ ਕਰ ਦੋਗੇ ਜੀ ਇਹ?
ਹਾਂਜੀ, ਕਰ ਦਿਆਂਗੇ।
ਠੀਕ ਹੈ ਜੀ, ਲੱਖ ਚ ਮਿਲ ਜੂਗਾ ਜੀ। ਹੈ ਜੀ ਪ੍ਰੀਤ 6049, 6049 ਆ ਗਿਆ ਜੀ। ਇਹ ਕਿੰਨੇ ਮਾਡਲ ਹੈ?
ਇਹ 2020 ਮਾਡਲ ਆ ਜੀ।
2020 ਮਾਡਲ ਆ। ਇਹ ਵੀ ਟੌਪ ਵਾਲਾ ਮਾਡਲ ਆ। ਇਹ 2 ਸਪੀਡ ਚ ਆ ਗਿਆ ਜੀ।
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ, ਤੇ ਬਾਈ ਜੱਸੂ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ। ਹਾਂਜੀ,
ਤੇ ਕਿੰਨੇ ਟਰੈਕਟਰ ਹੈ ਜੀ ਅੱਜ ਆਪਣੇ ਕੋਲੇ?
ਅੱਜ ਹੈਗੇ 7-8 ਟਰੈਕਟਰ ਬਾਈ।
ਠੀਕ ਹੈ ਜੀ।
ਹਾਂਜੀ,
ਸਭ ਤੋਂ ਪਹਿਲਾਂ ਬਾਈ ਆਪਾਂ ਬਾਈ ਦੇ ਟਰੈਕਟਰ ਦਿਖਾਉਣੇ ਆ, ਫਿਰ ਕੰਟੈਕਟ ਵਗੈਰਾ ਦੱਸਾਂਗੇ। ਸਾਹਮਣੇ ਆ ਗਿਆ ਜੀ ਮਹਿੰਦਰਾ 475 DI, ਇਹ ਹਾਈਟੈਕ ਚ ਆ ਗਿਆ। ਮਾਡਲ ਕਿੰਨੇ ਹੈ ਜੀ ਇਹ?
ਇਹ 2007 ਜੀ।
7 ਮਾਡਲ ਆ। ਜੇ ਆਪਾਂ ਟਾਇਰਾਂ ਦੀ ਗੱਲਬਾਤ ਕਰੀਏ ਜੀ,
ਚਾਰੇ ਟਾਇਰ ਇਹਦੇ ਹੈਗੇ 75-80 ਪੈਸੇ ਬਾਈ।
75 80 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਜੇਕੇ ਦੇ ਚਾਰੇ ਟਾਇਰ ਆ।
ਜੇਕੇ ਦੇ ਟਾਇਰ ਆ ਕੰਪਨੀ ਦੇ ਵਧੀਆ। ਪੰਜਾਬ ਨੰਬਰ ਹੀ ਹੈ ਜੀ ਇਹ?
ਹਰਿਆਣਾ ਜੀ, ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਆ। ਠੀਕ ਹੈ ਜੀ। ਰੰਗ ਪੇਂਟ ਦੀ ਜੇ ਗੱਲਬਾਤ ਕਰੀਏ?
ਮਾੜੀ ਮੋਟੀ ਟੱਚਿੰਗ ਹੋਈ ਆ ਜੀ ਇਹਦੀ, ਸ਼ੋਅ ਦੀ, ਹਾਂ।
ਠੀਕ ਹੈ ਜੀ। 100 100 ਦੀ ਕੱਲੀ 100 100 ਦੀ ਮਾੜੀ ਮੋਟੀ ਟੱਚਿੰਗ ਹੋਈ ਆ।
ਹਾਂ, ਬਾਡੀ ਦਾ ਓਰੀਜਨਲ।
ਠੀਕ ਹੈ ਜੀ। ਭੂਮੀ ਪੁੱਤਰਾ ਚ ਆ ਗਿਆ ਜੀ ਹਾਈਟੈਕ ਚ 475।
ਹਾਂਜੀ,
ਡਿਮਾਂਡ ਦੀ ਜੇ ਗੱਲਬਾਤ ਕਰੀਏ ਜੀ,
ਡਿਮਾਂਡ ਇਹਦਾ 2.35 ਮੰਗਦੇ ਆ ਜੀ, ਕਰ ਦਿਆਂਗੇ ਮਾਨਤਾਨ।
ਕਰ ਦੋਗੇ 10,000 ਦਾ ਜੀ?
ਹਾਂਜੀ, ਕਰ ਦਿਆਂਗੇ 10-15 ਦਾ ਜੀ।
ਠੀਕ ਹੈ ਜੀ, 10-15 ਹਜ਼ਾਰ ਦਾ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ,
ਸਾਹਮਣੇ ਅਗਲਾ ਟਰੈਕਟਰ ਆ ਗਿਆ ਜੀ John Deere 5310, colour Swift B3 ਆ ਗਿਆ ਜੀ। ਇਹ ਟੌਪ ਮਾਡਲ ਵਾਲਾ ਟਰੈਕਟਰ ਹੈ ਜੀ। ਇਹ ਪੰਜਾਬ ਨੰਬਰ ਆ ਕਿ ਹਰਿਆਣਾ?
ਪੰਜਾਬ ਵੀਰੇ, ਦੂਜੇ ਓਨਰ ਆ।
ਇਹ ਟਰੈਕਟਰ ਦਾ ਨੰਬਰ ਹੈਗਾ ਪੰਜਾਬ, ਸੈਕੰਡ ਓਨਰ ਆ। ਤੇ ਜੇ ਟਾਇਰਾਂ ਦੀ ਬਈ ਆਪਾਂ ਗੱਲਬਾਤ ਕਰੀਏ ਜੀ,
ਨਾਲ ਦੇ ਟਾਇਰ ਚਾਰੇ 70 ਪੈਸੇ, 65-70 ਪੈਸੇ ਵੀਰੇ, ਚਾਰੇ ਨਾਲ ਦੇ,
ਨਾਲ ਦੇ ਟਾਇਰ ਆ ਜੀ, 65 70 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਆ ਬਾਈ ਕਹਿੰਦਾ। ਟੌਪ ਮਾਡਲ ਚ ਆ ਗਿਆ, ਫਾਈਬਰ ਵਾਲੀ ਹੁੱਡ ਲੱਗਿਆ, ਸਾਊਂਡ ਲੱਗਿਆ ਵਧੀਆ, ਤੇ ਲੋਨ ਵਗੈਰਾ ਹੋ ਜੂ।
3700 ਘੰਟਾ ਚੱਲਿਆ, ਨਗਦ ਕੈਸ਼ ਦਾ।
ਠੀਕ ਹੈ ਜੀ। ਨਗਦ ਕੈਸ਼ ਦਾ ਟਰੈਕਟਰ ਹੈ ਜੀ, 3700 ਘੰਟੇ ਓਰੀਜਨਲ ਚੱਲਿਆ ਬਾਈ ਕਹਿੰਦਾ। ਡਿਮਾਂਡ ਦੀ ਜੇ ਗੱਲਬਾਤ ਕਰੀਏ?
ਡਿਮਾਂਡ ਇਹਦਾ 6-10 ਮੰਗਦੇ ਆ ਜੀ, ਆਪਾਂ ਦੇ ਦਿਆਂਗੇ ਇਹ 585 ਦਾ ਨੈਟ।
ਠੀਕ ਹੈ ਜੀ, ਜਮਾਂ ਜੈਸ ਨੋ ਹੀ ਹੈ ਜੀ, 5,85,000।
ਹਾਂਜੀ ਹਾਂਜੀ
ਅਗਲਾ ਆ ਗਿਆ ਜੀ ਸੋਨਾਲੀਕਾ 60 ਦਾ, ਪੁਰਾਣੇ ਮਾਡਲ ਚ ਆ ਗਿਆ ਜੀ।
ਹਾਂਜੀ,
ਘੈਂਟ ਕੰਡੀਸ਼ਨ ਦਾ ਟਰੈਕਟਰ ਆ, ਵੱਡੇ ਟਾਇਰਾਂ ਚ ਆ ਗਿਆ, ਨਵੇਂ ਟਾਇਰ ਆ, ਚੌਕੜਾ ਜੀ।
ਨਵੇਂ ਟਾਇਰ ਆ ਜੀ ਚਾਰੇ ਪੋਲੋ।
ਬੈਕ ਵਾਲੇ ਟਾਇਰ ਤਾਂ ਹੈਗੇ ਅਪੋਲੋ ਦੇ, ਤੇ 16 ਦੇ ਟਾਇਰਾਂ ਚ ਆ ਗਿਆ। ਹਜੇ ਤੱਕ ਅਪੋਲੋ ਲਿਖਿਆ ਪਿਆ ਦੇਖ ਸਕਦੇ ਹੋ। ਫਰੰਟ ਵਾਲੇ ਜਹਾਜ਼ੀ ਟਾਇਰ ਪਾਏ ਹੋਏ ਆ। ਮਾਡਲ ਕਿੰਨੇ ਆ ਬਈ ਇਹ?
ਇਹ 99 ਜੀ,
99 ਮਾਡਲ ਆ, ਪੰਜਾਬ ਨੰਬਰ ਆ।
ਫਰੀਦਕੋਟ ਦਾ ਨੰਬਰ ਆ ਜੀ।
ਠੀਕ ਆ ਜੀ। ਜੇ ਡਿਮਾਂਡ ਦੀ ਬਈ ਗੱਲਬਾਤ ਕਰੀਏ, 2,40,000 ਰੁਪਏ ਡਿਮਾਂਡ ਰੱਖੀ ਗਈ ਆ।
240 ਜੀ। ਹਾਂਜੀ,
ਠੀਕ ਆ ਜੀ।
ਅਗਲਾ ਆ ਗਿਆ ਜੀ ਸਵਰਾਜ 855। ਇਹਦੀ ਮਾਡਲ ਦੀ ਜੇ ਗੱਲਬਾਤ ਕਰੀਏ ਜੀ?
ਇਹ 2004 ਮਾਡਲ ਆ ਵੀਰੇ, ਸਾਰਾ ਓਰੀਜਨਲ ਆ।
4 ਮਾਡਲ ਆ, ਡੀਲਕਸ ਮਾਡਲ ਚ ਆ ਗਿਆ ਜੀ ਇਹ, ਓਰੀਜਨਲ ਆ ਬਾਈ ਕਹਿੰਦਾ।
ਹਾਂਜੀ,
ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂ?
ਟਾਇਰ ਹੈਗੇ 60 65 ਪੈਸੇ ਚਾਰੇ ਵੀਰੇ।
60-65 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਇਹ ਵੀ ਪੰਜਾਬ ਨੰਬਰ ਹੈ ਜੀ?
ਹਾਂਜੀ, ਇਹ ਵੀ ਪੰਜਾਬ ਨੰਬਰ।
ਪੰਜਾਬ ਨੰਬਰ ਆ। ਡਿਮਾਂਡ ਕਿੰਨੀ ਹੈ ਜੀ?
ਇਹਦੀ 290 ਡਿਮਾਂਡ ਆ ਜੀ।
2,90,000 ਰੁਪਏ ਡਿਮਾਂਡ ਆ।
ਸਾਰਾ ਓਰੀਜਨਲ ਟਰੈਕਟਰ, ਸਾਰੇ ਓਰੀਜਨਲ ਆ ਜੀ।
ਮਗਰਾੜ ਮਗਰੂੜ ਵੀ ਨਾਲ ਦੀ ਹੈ ਬਾਈ? ਠੀਕ ਹੈ ਜੀ। ਬਾਈ ਕਹਿੰਦਾ ਨਾਲ ਦੀ ਆ ਮਗਰਾੜ ਮਗਰੂੜ, ਓਰੀਜਨਲ ਗਰੰਟੀ ਆ। ਡਿਮਾਂਡ ਕਿੰਨੀ ਹੈ ਜੀ ਇਹਦੀ?
ਇਹਦੇ 2,90,000 ਜੀ।
2,90,000 ਰੁਪਏ ਡਿਮਾਂਡ ਆ। ਮਾਣ ਤਾਣ ਸਾਰੇ ਟਰੈਕਟਰਾਂ 'ਚ ਹੋ ਜੂ।
ਕਰ ਦਿਆਂਗੇ ਮਾਨ ਤਾਂ ਸਾਰਿਆਂ ਚੋਂ ਕਰਾਂਗੇ ਜੀ, 10 10 20 20 ਹਜ਼ਾਰ।
ਠੀਕ ਹੈ ਜੀ। ਅਗਲਾ ਆ ਗਿਆ ਜੀ ਐਸਰ। ਇਹ ਮਾਡਲ ਕਿੰਨੇ ਹੈ ਜੀ?
ਇਹ 95 ਆ ਜੀ।
95 ਮਾਡਲ ਆ। ਇਹ ਵੀ ਪੰਜਾਬ ਆ ਕਿ ਹਰਿਆਣਾ ਨੰਬਰ?
ਇਹ ਵੀ ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਜ਼ਿਆਦੇ ਟਰੈਕਟਰ ਨੇ ਅੱਜ ਬਾਈ ਕੋਲੇ।
ਹਾਂਜੀ,
ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਇਹਦੇ ਹੈਗੇ ਆ 45 ਕੁ ਪੈਸੇ ਟਾਇਰ ਚਾਰੇ।
45 ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਰੰਗ ਪੇਂਟ ਇਹਦਾ ਜੀ?
ਇਹ ਓਰੀਜਨਲ ਹੀ ਆ ਜੀ, ਮਾੜੀ ਮੋਟੀ ਟੱਚਿੰਗ ਹੋਈ ਆ ਬਾਹਲੀ।
ਠੀਕ ਹੈ ਜੀ, ਮਾੜੀ ਮੋਟੀ ਟੱਚਿੰਗ ਹੋਈ ਆ।
ਹਾਂਜੀ,
ਡਿਮਾਂਡ ਇਹਦੀ ਜੀ?
ਇਹਦੀ 1.10 ਆ ਜੀ।
1,10,000 ਰੁਪਇਆ ਡਿਮਾਂਡ ਆ। ਲੱਖ ਕੁ ਦਾ ਕਰ ਦੋਗੇ ਜੀ ਇਹ?
ਹਾਂਜੀ, ਕਰ ਦਿਆਂਗੇ।
ਠੀਕ ਹੈ ਜੀ, ਲੱਖ ਚ ਮਿਲ ਜੂਗਾ ਜੀ। ਅਗਲਾ ਆ ਗਿਆ ਜੀ ਸੋਨਾਲਿਕਾ DI 750 ਦਾ। ਇਹ ਕਿੰਨੇ ਮਾਡਲ ਹੈ ਜੀ?
4 ਜੀ।
4 ਮਾਡਲ ਹੈ ਤੇ ਸਾਈਡ ਗੇਅਰ ਦੇ ਵਿੱਚ ਆ ਗਿਆ ਜੀ। ਇਹਦੇ ਟਾਇਰਾਂ ਦੀ ਵੀ ਕੀ ਕੰਡੀਸ਼ਨ ਰਹੂ?
ਇਹਦੇ ਵੀ 40 45 ਪੈਸੇ ਟਾਇਰ ਆ ਜੀ।
40-45 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਪੰਜਾਬ ਨੰਬਰ ਹੈ ਵੀ ਜੀ?
ਹਾਂਜੀ,
ਠੀਕ ਹੈ ਜੀ। ਇਹਦੀ ਡਿਮਾਂਡ ਬਈ?
255 ਜੀ।
2,55,000 ਰੁਪਇਆ ਡਿਮਾਂਡ ਆ ਟਰੈਕਟਰ ਦੀ ਤੇ ਬਾਕੀ ਮੌਕੇ ਤੇ ਮਾਣ ਤਾਣ ਸਾਰਿਆਂ 'ਚ ਹੋਊਗਾ। ਸਾਹਮਣੇ ਆ ਗਿਆ ਜੀ ਮੈਸੀ 5245, ਮਹਾ ਮਹਾਨ ਆ ਗਿਆ ਜੀ ਇਹ।
ਹਾਂਜੀ, ਇਹ ਵੀ ਪੰਜਾਬ ਨੰਬਰ।
ਇਹ ਵੀ ਪੰਜਾਬ ਨੰਬਰ ਆ। ਠੀਕ ਹੈ ਜੀ। ਬਈ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਰਹੂ?
ਇਹਦੇ ਨਵੇਂ ਹੀ ਆ ਚਾਰੇ ਬਾਈ,
ਠੀਕ ਹੈ ਜੀ। ਬਾਈਕ ਵਾਲੇ ਟਾਇਰ JK ਦੇ ਬਈ 14 ਦੇ ਆ, ਹਜੇ ਤੱਕ ਮਾਰਕਾ ਖੜਾ ਟਾਇਰਾਂ ਤੇ, ਤੇ ਵੇਟ ਵਗੈਰਾ ਵੀ ਲੱਗਿਆ ਹੋਇਆ, ਫਾਈਬਰ ਵਾਲੀ ਹੁੱਡ ਆ ਤੇ।
ਓਰੀਜਨਲ ਸਾਰਾ ਟਰੈਕਟਰ ਆ ਜੀ।
ਠੀਕ ਹੈ ਜੀ, ਓਰੀਜਨਲ ਆ ਟਰੈਕਟਰ ਪੂਰਾ। ਤੇ ਇਹਦੀ ਬਈ ਡਿਮਾਂਡ?
295 ਜੀ।
2,95,000 ਰੁਪਇਆ ਡਿਮਾਂਡ ਰੱਖੀ ਗਈ ਆ। ਅਗਲਾ ਜੀ।
ਫਾਰਮ 60 ਜੀ।
ਅਗਲਾ ਆ ਗਿਆ ਜੀ ਫਾਰਮ ਟਰੈਕ 60 ਦਾ। ਤੇ ਇਹ ਬਈ ਕਿੰਨੇ ਮਾਡਲ ਆ?
9 ਮਾਡਲ ਜੀ।
9 ਮਾਡਲ ਦੇ ਵਿੱਚ ਆ ਗਿਆ। ਇਹ ਟਾਇਰਾਂ ਦੀ ਗੱਲਬਾਤ ਕਰੀਏ?
ਇਹਦੇ ਟਾਇਰ ਵੀ ਹੈਗੇ 60 65 ਪੈਸੇ ਜੀ ਚਾਰੇ, 70 ਪੈਸੇ।
60 65 ਪੈਸੇ, ਰਿਵਰਸ PTO ਵਾਲਾ ਆ ਗਿਆ ਜੀ ਇਹ, ਪੰਜਾਬ ਨੰਬਰ।
ਹਾਂਜੀ,
ਇਹਦੀ ਵੀ ਡਿਮਾਂਡ?
ਇਹਦੀ 298 ਜੀ।
2,98,000 ਰੁਪਇਆ ਡਿਮਾਂਡ ਰੱਖੀ ਗਈ ਹੈ। ਤੇ ਨਾਲ ਦੀ ਇਹਦੇ ਵੀ ਮਗਰਾੜ ਮਗਰੂੜ ਜੀ?
ਹਾਂ ਹਾਂ, ਇਹ ਵੀ ਓਰੀਜਨਲ ਹੀ ਹੈ ਟਰੈਕਟਰ।
ਠੀਕ ਹੈ ਜੀ। ਅਗਲਾ ਜੀ।
744 ਜੀ,
ਅੱਗੇ ਆ ਗਿਆ ਜੀ ਸਵਰਾਜ 744, 2002 ਮਾਡਲ ਆ, ਡੀਲਕਸ ਮਾਡਲ ਚ ਆ ਗਿਆ ਜੀ, ਗੋਲ ਹਾਂਡੀ ਵਾਲਾ।
2002 ਮਾਡਲ, ਡੀਲੈਕਸ।
ਇਹ ਵੀ ਪੰਜਾਬ ਆ ਨੰਬਰ ਆ ਜੀ?
ਹਾਂਜੀ,
ਜੇ ਟਾਇਰਾਂ ਦੀ ਇਹਦੀ ਗੱਲਬਾਤ ਕਰੀਏ ਜੀ?
ਇਹਦੇ ਵੀ ਹੈਗੇ ਆ ਅੱਧੇ ਕੁ ਟਾਇਰ ਚਾਰੇ ਜੀ, ਮੂਹਰਲੇ 70 ਪੈਸੇ, ਮਗਰਲੇ ਅੱਧੇ ਆ।
ਠੀਕ ਹੈ ਜੀ, ਠੀਕ ਹੈ ਜੀ। ਡਿਮਾਂਡ ਜੀ?
ਇਹਦੀ ਹੈਗੀ 235 ਜੀ।
2,35,000 ਰੁਪਇਆ ਡਿਮਾਂਡ ਰੱਖੀ ਗਈ ਹੈ।
ਹਾਂਜੀ, ਡਬਲ ਕਲੱਚ ਆ ਜੀ।
ਠੀਕ ਹੈ ਜੀ। ਡਬਲ ਕਲੱਚ ਚ ਆ ਗਿਆ।
ਅੱਗੇ ਜੀ ਆ ਗਿਆ ਸੋਨਾਲਿਕਾ DI 745 ਦਾ।
ਹਾਂਜੀ।
ਇਹ ਵੀ ਪੰਜਾਬ ਨੰਬਰ ਜੀ?
ਇਹ ਵੀ ਪੰਜਾਬ ਨੰਬਰ ਆ ਜੀ।
ਠੀਕ ਹੈ ਜੀ।
ਬਾਘੇ ਪੁਰਾਣੇ ਦਾ।
ਠੀਕ ਹੈ ਜੀ। ਇਹਦੀ ਵੀ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਇਹ ਨਵੇਂ ਹੀ ਆ ਟਾਇਰ ਚਾਰੇ ਗੁੱਡੀਅਰ ਦੇ ਜੀ।
ਠੀਕ ਹੈ ਜੀ। ਮਗਰਾੜ ਬਈ ਨਵੇਂ ਲੱਗੇ ਹੋਏ ਆ?
ਹਾਂ, ਮਗਰਾੜ ਦੁਬਾਰੇ ਲੱਗੇ ਆ।
ਮਗਰਾੜ ਬਈ ਨਵੇਂ ਲੱਗੇ ਹੋਏ ਆ ਟਰੈਕਟਰ ਤੇ, ਦੇਖ ਸਕਦੇ ਹੋ। ਬਾਕੀ ਸੋ ਸੂ ਵਗੈਰਾ ਓਰੀਜਨਲ ਹੀ ਹੈ ਬਈ?
ਸਾਰਾ ਓਰੀਜਨਲ ਹੀ ਆ ਜੀ, ਮਗਰਾੜ ਕੱਲੇ ਰੰਗ ਹੋਏ ਦੁਬਾਰੇ।
ਠੀਕ ਹੈ ਜੀ। ਡਿਮਾਂਡ ਇਹਦੀ ਜੀ?
2.35 ਜੀ।
2,35,000 ਡਿਮਾਂਡ ਰੱਖੀ ਹੈ।
ਡਬਲ ਕਲੱਚ ਆ ਜੀ।
ਡਬਲ ਕਲੱਚ ਵਾਲਾ ਟਰੈਕਟਰ ਆ ਜੀ। ਸਾਹਮਣੇ ਆ ਗਿਆ ਜੀ ਅਰਜਨ 605 DI deluxe model, ਇਹ ਟੌਪ ਮਾਡਲ ਚ ਆ ਗਿਆ।
ਹਾਂਜੀ।
ਪੰਜਾਬ ਨੰਬਰ।
ਇਹਦੇ ਵੀ ਨਵੇਂ ਟਾਇਰ ਆ ਚਾਰੇ ਜੀ।
ਠੀਕ ਹੈ ਜੀ, ਨਵੇਂ ਟਾਇਰ ਆ ਜੀ, ਟੌਪ ਮਾਡਲ ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਤੇ ਪਾਵਰ ਸਟੀਅਰਿੰਗ, ਸਾਈਡ ਗੇਅਰ ਚ ਆ ਗਿਆ। ਡਿਮਾਂਡ ਇਹਦੀ ਜੀ?
ਇਹਦੀ 3,90,000 ਆ ਜੀ, ਕਰ ਦਿਆਂਗੇ ਮਾਨ।
3,90,000 ਡਿਮਾਂਡ ਆ, 11 ਮਾਡਲ ਆ। ਆ ਵੀ ਆਪਣੀ ਹੈ ਜੀ?
ਨਹੀਂ, ਇਹ ਨਹੀਂ।
ਠੀਕ ਆ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
ਆ ਵੀ ਪਾ ਦੇ।
ਆ ਵੀ?
ਹਾਂ।
ਠੀਕ ਹੈ ਜੀ। ਅੱਗੇ ਆ ਗਿਆ ਜੀ ਮਹਿੰਦਰਾ 275 DI, ਇਹ TU ਚ ਆ ਗਿਆ।
ਹਾਂਜੀ।
ਪੰਜਾਬ ਨੰਬਰ PB 31 Mansa ਦਾ ਨੰਬਰ ਆ ਟਰੈਕਟਰ। ਤੇ ਮਾਡਲ ਇਹ ਕਿੰਨੇ ਆ ਵੀਰੇ?
ਇਹ 99 ਜੀ।
99 ਮਾਡਲ ਆ।
ਹਾਂਜੀ।
ਟਾਇਰਾਂ ਦੀ ਵੀ ਕੀ ਕੰਡੀਸ਼ਨ ਹੋ?
ਮਗਰਲੇ ਨਵੇਂ ਆ ਜੀ, ਮੂਹਰਲੇ 40 ਪੈਸੇ ਤੋਂ।
ਠੀਕ ਹੈ ਜੀ, PB 31 Mansa ਦਾ ਨੰਬਰ ਆ।
ਹਾਂਜੀ।
ਇਹਦੀ ਡਿਮਾਂਡ ਕਿੰਨੀ ਕਰਦੇ ਹੋ ਜੀ?
ਇਹਦੀ 1.90 ਆ ਜੀ।
1,90,000 ਡਿਮਾਂਡ ਆ।
ਹਾਂਜੀ।
ਆ ਵੀ ਆਪਣਾ ਜੀ?
ਇਹ ਵੀ।
ਠੀਕ ਹੈ ਜੀ। ਅੱਗੇ ਆ ਗਿਆ ਜੀ ਆਈਸ਼ਰ, ਆਈਸ਼ਰ ਆ ਗਿਆ ਜੀ 333। ਇਹ ਕਿੰਨੇ ਮਾਡਲ ਆ ਜੀ?
ਇਹ 22 ਮਾਡਲ ਆ ਜੀ।
22 ਮਾਡਲ ਆ, ਟੌਪ ਵਾਲਾ ਮਾਡਲ ਆ ਗਿਆ।
ਹਾਂਜੀ, ਨਾਲ ਦੇ ਟਾਇਰ ਆ 70 75 ਪੈਸੇ ਚਾਰੇ ਜੀ।
ਠੀਕ ਹੈ ਜੀ, 70 75 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਬੱਬੂ, ਘੰਟੇ ਦੇਖ ਕਿੰਨੇ ਕੁ ਚੱਲਿਆ?
ਡਬਲ ਇਹ ਚੱਲਿਆ ਜੀ 1400 ਘੰਟਾ।
1400 ਘੰਟੇ ਟਰੈਕਟਰ ਚੱਲਿਆ, ਆਲ ਓਰੀਜਨਲ ਟਰੈਕਟਰ ਆ।
ਮੋਗੇ ਦਾ ਨੰਬਰ ਆ PB 29 ਜੀ।
ਠੀਕ ਹੈ ਜੀ, ਮੋਗੇ ਦੀ ਨੰਬਰ ਆ ਟਰੈਕਟਰ। ਡਿਮਾਂਡ ਇਹਦੀ ਕਿੰਨੀ ਕਰਦੇ ਹੋ ਜੀ?
435 ਜੀ।
4,35,000 ਰੁਪਇਆ ਡਿਮਾਂਡ ਆ। ਸੁਪਰ ਪਲੱਸ ਵਾਲਾ ਟਰੈਕਟਰ ਆ ਗਿਆ ਜੀ।
ਤੇਲ ਬ੍ਰੇਕਾਂ।
ਹਾਂਜੀ, ਤੇ ਨਾਲ ਦੇ ਟਾਇਰ ਆ, ਦੇਖ ਸਕਦੇ ਹੋ, ਹਜੇ ਤੱਕ ਮਾੜਾ ਮਾੜਾ ਮਾਰਕਾ ਹੈਗਾ। ਸਿੰਪਲ ਸਟੀਅਰਿੰਗ ਚ ਆ ਗਿਆ ਜੀ।
ਹਾਂਜੀ।
ਇਹਦੀ ਵੀ ਡਿਮਾਂਡ ਆ?
435 ਜੀ।
4,35,000 ਰੁਪਇਆ ਡਿਮਾਂਡ ਆ। ਅੱਗੇ ਆ ਗਿਆ ਜੀ ਪ੍ਰੀਤ 6049, 6049 ਆ ਗਿਆ ਜੀ। ਇਹ ਕਿੰਨੇ ਮਾਡਲ ਹੈ?
ਇਹ 2020 ਮਾਡਲ ਆ ਜੀ।
2020 ਮਾਡਲ ਆ, ਇਹ ਵੀ ਟੌਪ ਵਾਲਾ ਮਾਡਲ ਆ। ਇਹ 2 ਸਪੀਡ ਚ ਆ ਗਿਆ ਜੀ?
ਹਾਂਜੀ। ਹਾਂਜੀ।
2 ਸਪੀਡ ਆ ਗਿਆ ਜੀ। ਬਾਈਕ ਵਾਲੇ ਟਾਇਰ ਨਾਲ ਦੀ ਆ ਬਈ?
ਚਾਰੇ ਹੀ ਨਾਲ ਦੇ ਆ ਜੀ।
ਠੀਕ ਹੈ ਜੀ। ਤੇ ਜੇ ਸਾਊਂਡ ਸਿਸਟਮ ਦੀ ਗੱਲਬਾਤ ਕਰੀਏ, ਦੇਖ ਸਕਦੇ ਹੋ ਬਈ, ਨਾਲ ਹੀ ਮਿਲੂ ਤੁਹਾਨੂੰ।
ਸਾਰਾ ਕੁਝ ਨਾਲ ਆ ਜੀ।
ਤੇ ਪੰਜਾਬ ਨੰਬਰ ਹੈ ਵੀ ਜੀ?
ਹਾਂਜੀ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
485 ਜੀ।
4,85,000 ਰੁਪਇਆ ਡਿਮਾਂਡ ਰੱਖੀ ਗਈ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਕਰ ਦਿਆਂਗੇ ਜੀ।
ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
9464848407 ਜੀ।
ਠੀਕ ਹੈ ਜੀ। ਆਹ ਟਰੈਕਟਰਾਂ ਤੇ ਤਾਂ ਲੋਨ ਹੋ ਜੂ ਨਾ ਜੀ?
ਹਾਂਜੀ, ਹੋ ਜੂਗਾ, ਆਸ਼ੇ ਤੇ ਵੀ ਹੋ ਜੂ, ਇਹ ਤੇ ਵੀ ਹੋ ਜੂ।
ਠੀਕ ਹੈ ਜੀ।
ਹਾਂਜੀ, ਕੱਟ ਲਾਂਗੇ ਜੀ।
ਪੁਰਾਣਾ ਵੀ ਵਿੱਚ ਕੱਟ ਲੋਗੇ ਜੀ? ਠੀਕ ਹੈ ਜੀ। ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਲੈਣਾ ਹੋਇਆ ਕੰਟੈਕਟ ਕਰ ਲਿਓ।
ਇੱਕ ਨੰਬਰ ਹੋਰ ਲਿਖ ਲਓ ਜੀ।
ਹਾਂਜੀ,
ਹਾਂ, ਇੱਕ ਨੰਬਰ ਲਿਖ ਲਓ ਜੀ, 9780508563 ਜੀ। ਕਈ ਵਾਰੀ ਨਾ ਇਹ ਚੱਕਿਆ ਜਾਵੇ, ਇਹ ਨੰਬਰ ਲਾ ਲਿਓ ਜੀ।
ਠੀਕ ਹੈ ਜੀ। ਠੀਕ ਆ ਬਾਈ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।